ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਗੋਇੰਦਵਾਲ ਸਾਹਿਬ ਵਿਖੇ ਬਣੀ ਜੇਲ੍ਹ ਇੱਕ ਵਾਰ ਫਿਰ ਚਰਚਾ ਵਿੱਚ ਆਈ ਹੈ। ਦੱਸ ਦਈਏ ਕਿ ਇਸ ਜੇਲ੍ਹ ਵਿੱਚ ਵੱਡੇ ਤੋਂ ਵੱਡੇ ਗੈਂਗਸਟਰ ਬੰਦ ਕੀਤੇ ਗਏ ਹਨ, ਜਿਨ੍ਹਾਂ ਦੇ ਵਿੱਚ ਸਿੱਧੂ ਮੂਸੇਵਾਲੇ ਦੇ ਕਾਤਲ ਗੈਂਗਸਟਰ ਵੀ ਬੰਦ ਹਨ। ਇਸ ਜੇਲ੍ਹ ਵਿੱਚੋਂ ਮੋਬਾਈਲ ਫੋਨ ਅਤੇ ਹੋਰ ਕਈ ਤਰ੍ਹਾਂ ਦੇ ਨਸ਼ੇ ਵਾਲੀਆਂ ਚੀਜ਼ਾਂ ਮਿਲਣੀਆਂ ਆਮ ਜਿਹੀ ਗੱਲ ਹੈ, ਜਿਸ ਦੀਆਂ ਖਬਰਾਂ ਕਈ ਵਾਰ ਵੱਖ-ਵੱਖ ਚੈਨਲਾਂ ਤੇ ਚੱਲਦੀਆਂ ਹੀ ਰਹਿੰਦੀਆਂ ਨੇ। ਹੁਣ ਤਾਂ ਜੇਲ੍ਹ ਅੰਦਰ ਬੰਦ ਹਵਾਲਾਤੀਆਂ ਤੇ ਕੈਦੀਆਂ ਦੇ ਹੌਸਲੇ ਇੰਨੇ ਬੁਲੰਦ ਹੋ ਚੁੱਕੇ ਹਨ ਕਿ ਜੇਕਰ ਪੁਲਿਸ ਵੱਲੋਂ ਉਹਨਾਂ ਦੀ ਤਲਾਸ਼ੀ ਲੈਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਉਹ ਪੁਲਿਸ ਮੁਲਾਜ਼ਮਾਂ ਦੇ ਹੀ ਗਲ ਪੈਣ ਤੋਂ ਨਹੀਂ ਡਰਦੇ, ਜਿਸ ਦੀ ਤਾਜ਼ਾ ਮਿਸਾਲ ਦੇਖਣ ਨੂੰ ਮਿਲੀ ਹੈ ਜਦੋਂ ਪੁਲਿਸ ਮੁਲਾਜ਼ਮ ਜੇਲ੍ਹ ਅੰਦਰ ਤਲਾਸ਼ੀ ਲੈਣ ਜਾਂਦੇ ਹਨ ਤਾਂ ਉੱਥੇ ਕੁਝ ਹਵਾਲਾਤੀਆਂ ਵੱਲੋਂ ਪੁਲਿਸ ਤੇ ਹੀ ਹਮਲਾ ਬੋਲ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਉੱਥੇ ਮਾਹੌਲ ਚਿੰਤਾਜਨਕ ਬਣ ਜਾਂਦਾ ਹੈ। ਦੱਸਿਆ ਜਾਂਦਾ ਹੈ ਕਿ ਪੁਲਿਸ ਵੱਲੋਂ ਜੇਲ੍ਹ 'ਚ ਤਲਾਸ਼ੀ ਲਈ ਜਾ ਰਹੀ ਸੀ ਕਿ ਇਸੇ ਦੌਰਾਨ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਪੁਲਿਸ ਤੇ ਹਮਲਾ ਕਰ ਦਿੱਤਾ ਗਿਆ। ਫਿਲਹਾਲ ਪੁਲਿਸ ਵੱਲੋਂ ਦੋਸ਼ੀਆਂ ਖਿਲਾਫ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਪਰ ਜੇਕਰ ਜੇਲ੍ਹ ਵਿੱਚ ਹਵਾਲਾਤੀਆਂ ਦੇ ਹੌਸਲੇ ਬੁਲੰਦ ਹੋਣ ਕਾਰਨ ਪੁਲਿਸ ਮੁਲਾਜ਼ਮ ਹੀ ਸੇਫ ਨਹੀਂ, ਤਾਂ ਉੱਥੇ ਬਾਕੀ ਹਵਾਲਾਤੀਆਂ ਅਤੇ ਕੈਦੀਆਂ ਦਾ ਕੀ ਹਾਲ ਹੁੰਦਾ ਹੋਵੇਗਾ, ਇਹ ਇੱਕ ਵੱਡਾ ਸਵਾਲ ਹੈ। ਆਓ ਤੁਹਾਨੂੰ ਵੀ ਸੁਣਾ ਦਿੰਦੇ ਹਾਂ ਕਿ ਪੁਲਿਸ ਮੁਲਾਜ਼ਮਾਂ ਦਾ ਕੀ ਕਹਿਣਾ ਹੈ।
ਸਰ, ਜਿਹੜੀ ਜੇਲ੍ਹ ਦੇ ਵਿੱਚ ਵਾਰਦਾਤ ਹੋਈ, ਸਰ ਕੀ ਮਾਮਲਾ ਹੈ ਸਾਰਾ, ਜਿਹੜੀ ਕੁੱਟਮਾਰ ਹੋਈ ਮੁਲਾਜ਼ਮ ਨਾਲ?
ਇਹ ਜੀ ਸਹਾਇਕ ਸੁਪਰਡੈਂਟ ਸਾਹਿਬ ਨੇ ਸ੍ਰੀ ਗੁਰਦਿਆਲ ਸਿੰਘ, ਉਹਨਾਂ ਵੱਲੋਂ ਇਤਲਾਹ ਦਿੱਤੀ ਗਈ ਹੈ ਜੀ ਥਾਣਾ ਗੋਇੰਦਵਾਲ ਸਾਹਿਬ ਵਿਖੇ ਵੀ ਉਹ ਵਾਰਡ ਨੰਬਰ ਛੇ, ਸੱਤ ਅਤੇ ਅੱਠ ਦੀ ਤਲਾਸ਼ੀ, ਰੂਟੀਨ ਦੀ ਤਲਾਸ਼ੀ ਕਰਨ ਲੱਗੇ ਸੀ ਅਤੇ ਤਲਾਸ਼ੀ ਦੇ ਦੌਰਾਨ ਹੀ ਦੋ ਹਵਾਲਾਤੀ ਨੇ, ਜਰਮਨਜੀਤ ਸਿੰਘ ਜਿਹੜਾ ਕਿ ਤਿੰਨ ਸੌ ਸੱਤ ਆਈ ਪੀ ਸੀ ਦੇ ਕੇਸ ਥਾਣਾ ਸਿਟੀ ਤਰਨਤਾਰਨ ਅਤੇ ਨਿਰਵੈਰ ਸਿੰਘ ਬਾਊ ਸਨ of Tarsem Singh ਵਾਸੀ ਸੇਰੋਂ ਜਿਹੜਾ ਕਿ ਤਿੰਨ ਸੌ ਦੋ ਆਈ ਪੀ ਸੀ ਥਾਣਾ ਸਰਹਾਲੀ 'ਚ ਇੱਥੇ ਬੰਦ ਆ ਜੇਲ੍ਹ 'ਚ। ਇਹਨਾਂ ਨੇ ਜੇਲ੍ਹ ਵਾਰਡਰ ਕੁਲਦੀਪ ਸਿੰਘ ਅਤੇ ਪੰਕਜ ਧਨੇਜਾ ਨਾਲ ਬਦਸਲੂਕੀ ਕੀਤੀ ਅਤੇ ਉਹਨਾਂ ਦੀ ਡਿਊਟੀ 'ਚ ਵਿਘਨ ਪਾਇਆ। ਅਤੇ ਨਹੀਂ, ਕੁੱਟਮਾਰ ਦਾ ਨਹੀਂ ਵਿੱਚ ਲਿਖਿਆ ਜੀ, ਉਹਨੇ ਡਿਊਟੀ 'ਚ ਵਿਘਨ ਪਾਇਆ ਅਤੇ ਬਦਸਲੂਕੀ ਲਿਖੀ ਹੋਈ ਹੈ ਜੀ।
ਸਰ, ਇਹ ਵੀ ਦੱਸਿਆ ਜਾ ਰਿਹਾ ਕੁੱਟਮਾਰ ਵੀ ਕੀਤੀ ਗਈ।
ਬਦਸਲੂਕੀ ਦੀ ਇਨਫੋਰਮੇਸ਼ਨ ਹੈ ਕਿ ਅੱਗੇ ਤਫਤੀਸ਼ ਕਰਾਂਗੇ ਜੀ, ਇਹਦੀ ਡੂੰਘਾਈ ਨਾਲ ਤਫਤੀਸ਼ ਕਰਕੇ।
ਸਰ, ਕੀ ਕੀਤਾ ਮਾਮਲਾ ਦਰਜ ਕੀਤਾ ਗਿਆ?
ਹਾਂਜੀ, ਐਫ ਆਈ ਆਰ ਨੰਬਰ ਦੋ ਸੌ ਬੱਤੀ ਥਾਣਾ ਗੋਇੰਦ ਗੋਇੰਦਵਾਲ ਸਾਹਿਬ 'ਚ ਦਰਜ ਕੀਤੀ ਗਈ ਹੈ ਤਿੰਨ ਸੌ ਤਰਵੰਜਾ, ਇੱਕ ਸੌ ਛਿਆਸੀ ਅਤੇ ਬਵੰਜਾ ਪ੍ਰਿਜ਼ਨ ਐਕਟ ਦੇ ਤਹਿਤ। Thank you. ਠੀਕ ਹੈ।
ਹਾਂਜੀ ਸਰ, ਜਿਹੜੀ ਜੇਲ੍ਹ ਦੇ ਵਿੱਚ ਵਾਰਦਾਤ ਹੋਈ, ਸਰ ਕੀ ਮਾਮਲਾ ਹੈ ਸਾਰਾ, ਜਿਹੜੀ ਕੁੱਟਮਾਰ ਹੋਈ ਮੁਲਾਜ਼ਮ ਨਾਲ?
ਇਹ ਜੀ ਸਹਾਇਕ ਸੁਪਰਡੈਂਟ ਸਾਹਿਬ ਨੇ ਸ੍ਰੀ ਗੁਰਦਿਆਲ ਸਿੰਘ, ਉਹਨਾਂ ਵੱਲੋਂ ਇਤਲਾਹ ਦਿੱਤੀ ਗਈ ਹੈ ਜੀ ਥਾਣਾ ਗੋਇੰਦਵਾਲ ਸਾਹਿਬ ਵਿਖੇ ਵੀ ਉਹ ਵਾਰਡ ਨੰਬਰ ਛੇ, ਸੱਤ ਅਤੇ ਅੱਠ ਦੀ ਤਲਾਸ਼ੀ, ਰੂਟੀਨ ਦੀ ਤਲਾਸ਼ੀ ਕਰਨ ਲੱਗੇ ਸੀ ਤੇ ਤਲਾਸ਼ੀ ਦੇ ਦੌਰਾਨ ਹੀ ਅ, ਦੋ ਹਵਾਲਾਤੀ ਨੇ, ਜਰਮਨਜੀਤ ਸਿੰਘ ਜਿਹੜਾ ਕਿ ਤਿੰਨ ਸੌ ਸੱਤ ਆਈ ਪੀ ਸੀ ਦੇ ਕੇਸ ਥਾਣਾ ਸਿਟੀ tarantaran ਅਤੇ ਨਿਰਵੈਰ ਸਿੰਘ ਬਾਊ ਸਨ of Tarsem Singh ਵਾਸੀ ਸੇਰੋਂ, ਜਿਹੜਾ ਕਿ ਤਿੰਨ ਸੌ ਦੋ ਆਈ ਪੀ ਸੀ ਥਾਣਾ ਸਰਹਾਲੀ 'ਚ ਇੱਥੇ ਬੰਦ ਆ ਜੇਲ੍ਹ 'ਚ। ਇਹਨਾਂ ਨੇ ਜੇਲ੍ਹ ਵਾਰਡਨ ਕੁਲਦੀਪ ਸਿੰਘ ਤੇ ਪੰਕਜ ਧਨੇਜਾ ਨਾਲ ਬਦਸਲੂਕੀ ਕੀਤੀ ਤੇ ਉਹਨਾਂ ਦੀ ਡਿਊਟੀ 'ਚ ਵਿਘਨ ਪਾਇਆ। ਤੇ ਨਹੀਂ, ਕੁੱਟਮਾਰ ਦਾ ਨਹੀਂ ਵਿੱਚ ਲਿਖਿਆ ਜੀ, ਉਹਨੇ ਡਿਊਟੀ 'ਚ ਵਿਘਨ ਪਾਇਆ ਤੇ ਬਦਸਲੂਕੀ ਲਿਖੀ ਹੋਈ ਹੈ ਜੀ।
ਸਰ, ਇਹ ਵੀ ਦੱਸਿਆ ਜਾ ਰਿਹਾ ਕੁੱਟਮਾਰ ਵੀ ਕੀਤੀ ਗਈ।
ਬਦਸਲੂਕੀ ਦੀ ਇਨਫੋਰਮੇਸ਼ਨ ਹੈ ਕਿ ਅੱਗੇ ਤਫਤੀਸ਼ ਕਰਾਂਗੇ ਜੀ ਇਹਦੀ ਡੂੰਘਾਈ ਨਾਲ ਤਫਤੀਸ਼ ਕਰਕੇ।
ਸਰ, ਕੀ ਕੀਤਾ ਮਾਮਲਾ ਦਰਜ ਕੀਤਾ ਗਿਆ?
ਹਾਂਜੀ, ਐਫ ਆਈ ਆਰ ਨੰਬਰ ਦੋ ਸੌ ਬੱਤੀ ਥਾਣਾ ਗੋਇੰਦ ਗੋਇੰਦਵਾਲ ਸਾਹਿਬ 'ਚ ਦਰਜ ਕੀਤੀ ਗਈ ਹੈ ਤਿੰਨ ਸੌ ਤਰਵੰਜਾ, ਇੱਕ ਸੌ ਛਿਆਸੀ ਤੇ ਬਵੰਜਾ ਪ੍ਰਿਜ਼ਨ ਐਕਟ ਦੇ ਤਹਿਤ। Thank you. ਠੀਕ ਹੈ।